ਫਕਰ ਫਕੀਰ ਰੂਹਾਂ ਸਭ ਤੋਂ ਪਹਿਲਾਂ ਸਰਕਾਰਾਂ ਦੀ ਆਪਾਂ ਗੱਜ ਕੇ ਫਤਿਹ ਬੁਲਾਈਏ ਬਹੁਤ ਸੱਚੇ ਦਰਬਾਰ ਕੀ ਜੈ ਹਜੇ ਵੀ ਤੁਹਾਡੀ ਆਵਾਜ਼ ਜਿਹੜੀ ਹੈ ਉਹ ਪੂਰੀ ਪ੍ਰੋਪਰ ਨਿਕਲ ਨਹੀਂ ਰਹੀ ਪਤਾ ਨਹੀਂ ਕੀ ਤੋਂ ਡਰਦੇ ਦੀ ਕਿਸ ਗੱਲ ਦਾ ਡਰਾ ਤੁਹਾਡੇ ਦਿਲ 'ਚ ਜਿਹਦੇ ਕਰਕੇ ਤੁਹਾਡੀ ਆਵਾਜ਼ ਹਜੇ ਪ੍ਰੋਪਰ ਨਿਕਲ ਨਹੀਂ ਰਹੀ ਇੱਕ ਵਾਰੀ ਫੇਰ ਦਮਦਾਰ ਤਰੀਕੇ ਨਾਲ ਮੈਨੂੰ ਜਵਾਬ ਦਿਓ ਥੋੜਾ ਜਿਹਾ ਪਤਾ ਤਾਂ ਲੱਗੇ ਵੀ ਮੈਂ ਵੀ ਇੰਨੀ ਵਾਟੂ ਚੱਲ ਕੇ ਆਇਆ ਵੀ ਧਨੌਲੇ ਵਿੱਚ ਇਕੱਠ ਹੋਇਆ ਤੇ ਉਹਨਾਂ ਦਾ ਵੀ ਜੋਰਦਾਰ ਜਿਹੜੀ ਉਹਨਾਂ ਦੀ ਆਵਾਜ਼ ਆਉ ਗੜਕਦੀ ਹੈ ਬਹੁਤ ਸੱਚੇ ਦਰਬਾਰ ਕੀ ਜੈ ਹਾਂ ਹੁਣ ਮੈਨੂੰ ਵੀ ਠੀਕ ਹੈ ਸੋ ਪਹਿਲੀ ਗੱਲ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਨਾਲ ਸਾਡੇ ਸਤਿਕਾਰਯੋਗ ਮੇਰੇ ਤੋਂ ਪਹਿਲਾਂ ਸਾਡੇ ਜਨਰਲ ਸਕੱਤਰ ਸਾਹਿਬ ਨਿਰਮਲ ਨੰਗਲ ਜੀ ਉਹ ਬੋਲ ਕੇ ਗਏ ਆ ਔਰ ਸਾਡੇ ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਬੱਬਰ ਰਫੀਖ ਖਾਨ ਜੀ ਉਹ ਵੀ ਇੱਥੇ ਪਹੁੰਚੇ ਆ ਔਰ ਪਿਛਲੇ ਦਿਨੀ ਸਤਕਾਰ ਸਹਿਤ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਗਿਆ ਜ਼ਿਲ੍ਹਾ ਸੰਗਰੂਰ ਬਾਬਾ ترسیم ਜੀ ਉਹ ਵੀ ਇੱਥੇ ਪਹੁੰਚਨੇ ਉੱਚੇ ਤੌਰ ਤੇ ਔਰ ਸਾਡੇ ਸਤਕਾਰਯੋਗ ਬਾਬਾ ਚੈਨੀ ਜੀ ਕਲਕਵਾਲ ਜੋ ਕਿ ਦਰਬਾਰ ਦੇ ਗਦਨ ਸਿੰਘ ਨੇ ਉਹ ਵੀ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਹੈ ਉਹਨਾਂ ਦਾ ਮੈਂ ਧੰਨਵਾਦ ਕਰਦਾ ਨਾਲੇ ਸਾਡੇ ਸੀਨੀਅਰ ਆਗੂ ਰਣਤੇਰ ਰਣਤਾਰਦੀਨ ਜੀ ਔਰ ਸਿਟੀ ਬਾਬਾ ਜੀ ਸੀ ਕਹਿੰਦੇ ਨੇ ਵੈਸੇ ਇਹਨਾਂ ਨੂੰ ਪਿਆਰ ਨਾਲ ਔਰ ਸਾਡੇ ਸੀਨੀਅਰ ਆਗੂ ਬਾਬਾ ਬਲਵਿੰਦਰ ਜੀ ਪੁੱਛੋ ਤੋਂ ਔਰ ਸਾਡੇ ਸਤਿਕਾਰਯੋਗ ਕ੍ਰਿਸ਼ਨਾ ਜੀ ਬੈਠੇ ਆ ਧੂਰੀ ਤੋਂ ਕੁਲਵਿੰਦਰ ਜੀ ਪਰਮਜੀਤ ਜੀ ਹੋਰ ਵੀ ਮੈਂ ਇਹਨਾਂ ਨੂੰ ਤਕਰੀਬਨ ਤਕਰੀਬਨ ਜਾਣਨਾ ਸਾਡੇ ਲੁਧਿਆਣਾ ਜ਼ਿਲ੍ਹੇ ਤੋਂ ਆਏ ਆ ਅਮਨ ਜੀ ਉਹਨਾਂ ਦਾ ਵੀ ਧੰਨਵਾਦ ਕਰਦਾ ਬਹੁਤ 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 ਪਿਆਰ ਕਰਨ ਵਾਲੀ ਰੂਹ ਆ ਵੈਸੇ ਅੱਜ ਪਹਿਲੀ ਦਫਾ ਵਾਕਫ ਅਸੀਂ ਇੱਕ ਦੂਜੇ ਦੇ ਰੂ ਰੋਭ ਰੂ ਹੋਏ ਆ ਗਲਪਚੀ ਸਾਡੀਆਂ ਗੱਲਾਂ ਵਾਂ ਤਾਂ ਹੁੰਦੀਆਂ ਨੇ ਪਰ ਜਦੋਂ ਰੂਬਰੂ ਹੁੰਦਾ ਇਨਸਾਨ ਪਤਾ ਉਦੋਂ ਲੱਗਦਾ ਗੱਲਬਾਤ ਦਾ ਕੋਈ ਨਹੀਂ ਸਵਾਜ ਸਾਡਾ ਇਕੱਤਰ ਹੋਣ ਦਾ ਮਕਸਦ ਕੀ ਹੈ ਸਾਡਾ ਸਾਡਾ ਇਕੱਠੇ ਹੋਣ ਦਾ ਮਕਸਦ ਕੀ ਹੈ ਇਕੱਠੇ ਹੋਣ ਦਾ ਸਾਡਾ ਮਕਸਦ ਇਹ ਹੈ ਜਿਹੜੀ ਅੱਜ ਇੱਕ ਹਵਾ ਚੱਲ ਪਈ ਗੱਡੀਆਂ ਨੂੰ ਬੰਦ ਕਰਾਉਣ ਵਾਸਤੇ ਗੱਡੀਆਂ ਨੂੰ ਬੰਦ ਕਰਾਉਣ ਵਾਸਤੇ ਜਿਹੜੀ ਇੱਕ ਹਵਾ ਚੱਲ ਪਈ ਕਿ ਗੱਡੀਆਂ ਨੂੰ ਬੰਦ ਕੀਤਾ ਜਾਵੇ ਇਹਨੂੰ ਇੱਕ ਪਖੰਡਵਾਦ ਦਾ ਨਾਮ ਦਿੱਤਾ ਗਿਆ ਪਖੰਡਵਾਦ ਦਾ ਨਾਮ ਜਿਹੜਾ ਦਿੱਤਾ ਗਿਆ ਇਹ ਇੱਕ ਫਕੀਰੀ ਤੇ ਬਹੁਤ ਵੱਡਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਸਾਡੇ ਆਪਣੇ ਉਹ ਆ ਜਿਹੜੇ ਨਵੇਂ ਬਣੇ ਬਾਬਾ ਜੀ ਅੱਜ ਕੱਲ ਦੇ ਚਾਰ ਦਿਨ ਗੱਦੀ ਤੇ ਸੇਵਾ ਕਰਕੇ ਕਹਿੰਦੇ ਤੇ ਪੰਜ ਮਗਨ ਸਿਰਫ ਟੋਪੀ ਲਾ ਕੇ ਆਪਣੀ ਘਰੇ ਗੱਦੀ ਬਣਾ ਕੇ ਬਹਿ ਜਾਂਦੇ ਆ ਇਹ ਉਹਨਾਂ ਬਾਬੇ ਲੋਕਾਂ ਨੇ ਘੋਲ ਆ ਪਖੰਡ ਬਾ ਗੱਦੀਆਂ ਜੁਗਤ ਤੱਕ ਤੋਂ ਚਲਦੀਆਂ ਆ ਰਹੀਆਂ ਗੱਦੀਆਂ ਕਦੇ ਵੀ ਬੰਦ ਨਹੀਂ ਹੁੰਦੀਆਂ ਤੇ ਨਾ ਗੱਦੀਆਂ ਕਦੇ ਬੰਦ ਹੋ ਸਕਦੀਆਂ ਤੇ ਨਾ ਹੋਣ ਇਨਸ਼ਾ ਅੱਲਾ ਮੈਂ ਤੁਹਾਨੂੰ ਵਾਦਾ ਕਰਦਾ ਟੋੜ ਨਾਲ ਇਸ ਗੱਲ ਦਾ ਗੱਡੀਆਂ ਕਦੇ ਵੀ ਬੰਨ ਨਹੀਂ ਹੁੰਦੀਆਂ ਇਹ ਮੈਂ ਤੁਹਾਨੂੰ ਕਹਿੰਦਾ ਮੈਂ ਤੁਹਾਨੂੰ ਬਾਤ ਕਰਦਾ ਜਿਹੜਾ ਅੱਜ ਦਾ ਇਹ ਮਾਹੌਲ ਸਿਰਜਿਆ ਜਾਂ ਜਿਹੜਾ ਇਹ ਅੱਜ ਅਰੇਂਜ ਹੋਇਆ ਸਾਡੇ ਸਤਿਕਾਰਯੋਗ ਬਾਬਾ ਮਾਨਪ੍ਰੀਤ ਦਾਸਿਤ ਨੌਲਾ ਔਰ ਸਾਡੇ ਮਾਤਾ ਗੁਰਪ੍ਰੀਤ ਜੀ ਜਿਨ੍ਹਾਂ ਨੇ ਅਰੇਂਜ ਕੀਤਾ ਜਾਂ ਉਹਨਾਂ ਦੀ ਯੂਨੀਟ ਨੇ ਇਹ ਰੇਂਜ ਕੀਤਾ ਉਹਦਾ ਬਹੁਤ ਅੱਛੇ-ਅੱਛੇ ਤੌਰ ਤੇ ਮੈਂ ਤੇਰਾਂ ਬਾਤ ਕਰਦਾ ਪਰ ਮੈਨੂੰ ਹੱਥ ਖੜਾ ਕਰਕੇ ਪਹਿਲੇ ਦੱਸੋ ਵੀ ਜਿਹੜੇ ਤਨੌਲੇ ਦੇ ਲੋਕਲ ਬੰਦੇਓ ਕਿੰਨੇ ਕੱਤੀ ਤਨੌਲੇ ਆ ਜੇ ਇੱਕ 2 3 ਹੱਥ ਉੱਪਰ ਕੋਈ ਇੱਕ 2 3 4 5 6 7 8 9 10 11 12 13 14 15 16 17 18 18 ਬੰਦੇ ਜਿੰਨੇ ਮੇ ਤਨੌਲੇ ਦੇ ਤੇ ਬਾਕੀ ਜਿਹੜੇ 12 ਹੋਏ ਉਹ ਵੀ ਦੱਸ ਦੋ ਮੜਾ ਜਮੈਨ ਜਿਹੜੇ ਇੱਥੋਂ ਦੇ ਹੈ ਨਹੀਂ ਲੋ ਜੀ ਆ ਹੁਣ ਗਿਣਤੀ ਦੇਖ ਲਓ ਵੀ ਬਾਹਰ ਦੇ ਦੀ ਬਾੜੀ ਹੈ ਤੇ ਇੱਥੋਂ ਦਾ ਦਾ ਬਾਬਾ ਮਨਪ੍ਰੀਤ ਜੀ ਆ ਕਿ ਜਦ ਨਹੀਂ ਹੁੰਦਾ ਮਨ ਨੂੰ ਸੋਚੋ ਤੁਸੀਂ ਕਿਉਂ ਅਸੀਂ ਆਪਣੇ ਪੇੜ ਲਈ ਖਾਤਰ ਸੋਚਦੇ ਵੀ ਆ ਸਾਡੇ ਬੱਚੇ ਪਰ ਜੇ ਬੱਚਿਆਂ ਖਾਤਰ ਸੋਚਣਾ ਫਿਰ ਵੀ ਸੋਚੋ ਵੀ ਜੇ ਤੁਸੀਂ ਸਹੀ ਤਰੀਕੇ ਨਾਲ ਇਬਾਦਤ ਕਰੋਗੇ ਸਹੀ ਤਰੀਕੇ ਨਾਲ ਸੇਵਾ ਕਰੋਗੇ ਬੱਚੇ ਤੁਹਾਡੇ ਫਿਰ ਵੀ ਵੱਲਗੇ ਕਿਉਂ ਜੇ ਤੁਹਾਡੀ ਤੁਹਾਡੇ ਪੀਰ ਤੇ ਡੋਰੀ ਆ ਤੁਹਾਡੇ ਪੀਰ ਤੇ ਯਕੀਨ ਆ ਤੁਹਾਡੇ ਮੁਰਸ਼ਿਦ ਤੇ ਤੁਹਾਡਾ ਯਕੀਨ ਆ ਇਹ ਕਿਵੇਂ ਹੋ ਸਕਦਾ ਹੈ ਕਿ ਤੁਹਾਡਾ ਮੁਰਸ਼ਿਦ ਤੁਹਾਨੂੰ ਭੁੱਖੇ ਮਾਰ ਦੇ ਕਿਸੇ ਜਦੋਂ ਸਾਡੇ ਯਕੀਨ ਕਾਵਲ ਨਹੀਂ ਆ ਹੁਣ ਪਿੱਛੇ ਦੀ ਗੱਲਾਂ ਹੋ ਰਹੀਆਂ ਤੇ ਪਖੰਡਰ ਪਖੰਡ ਵਾਲ ਪਖੰਡਵਾ ਪਖੰਡ ਵਾਲ ਕਦੇ ਫਕੀਰੀ ਨਹੀਂ ਹੋ ਸਕਦੀ ਜਿਹੜੀ ਫਕੀਰੀ ਆ ਉਹ ਕਦੇ ਪਖੰਡਰ ਨਹੀਂ ਹੋ ਸਕਦਾ ਇਹ ਜਿਹੜਾ ਪਖੰਡ ਉਹ ਕਰੇ ਫਕੀਰੀ ਨਹੀਂ ਹੋ ਸਕਦਾ ਇਹ ਮੇਰੀ ਗੱਲ ਯਾਦ ਰੱਖੀਓ ਇਸ ਗੱਲ ਨੂੰ ਸੋ ਇਹਨਾਂ ਗੱਲਾਂ ਤੇ ਅਮਲ ਕਰੋ ਮਿਲ ਕੇ ਚੱਲੋ ਜੁੜ ਕੇ ਚੱਲੋ ਇੱਕ ਦੂਜੇ ਦਾ ਸਹਯੋਗ ਦੋ ਸਾਡਾ ਉਤਮ ਕੀ ਹੈ ਸਾਡਾ ਪ੍ਰੋਟੋਕੋਲ ਕੀ ਹੈ ਅਸੀਂ ਇੱਕ ਜਿਵੇਂ ਸਰਕਾਰ ਕੰਮ ਕਰਦੀ ਹੈ ਸਾਡੀ ਸੁਸਾਇਟੀ ਸਾਡੀ ਸੁਸਾਇਟੀ ਇੱਕ ਸਰਕਾਰ ਜਿਹਾ ਕੰਮ ਕਰ ਰਹੀ ਹੈ ਕਿਵੇਂ ਜ਼ਿਲ੍ਹੇ ਦੇ ਪ੍ਰਧਾਨ ਹਲਾ ਕੀ ਪਰਮਾਨ ਤੋਂ ਬਾਅਦ ਹਲਕੇ ਪ੍ਰਧਾਨ ਲਾਤੀ ਹਲਕੇ ਪ੍ਰਧਾਨਾਂ ਤੋਂ ਥੱਲੇ ਦੀ ਰੋਲ ਲਈ ਜਾ ਰਹੀ ਹੈ ਕਿ ਕਿਹੜੇ ਹਲਕੇ ਵਿੱਚ ਕਿੱਡੇ ਚੇਲੇ ਜਿਹੜੇ ਕੰਮ ਕਰਦੇ ਇੱਕ ਹਲਕੇ ਵਿੱਚ ਸੰਭਿੰਗ 675 ਪਿੰਡ ਹੁੰਦੇ ਆ ਆਮ ਨਾਲ ਇੱਕ ਬੰਦਾ ਉਹਨਾਂ ਵਿੱਚ ਸਾਰੀ ਘੂਕ ਕਰ ਤੇ ਤਫਲੀ ਨਾਂ ਚੰਗੀ ਜਿਹਾ ਚੇਲੇ ਦੀ ਲਿਸਟ ਬਣਾਉਂਦਾ ਲਿਸਟ ਬਣਾ ਕੇ ਆਪਣੇ ਜ਼ਿਲ੍ਹਾ ਪ੍ਰਧਾਨ ਕੋਲ ਭੇਜੂਗਾ जिला प्रधान अपनी गवर्निंग बाडी को भेजूगा जे कोई उन्होंने खराब करना चेला कोई गलत काम करता कानूनी कार्रवाई करवाई जाऊगी मेरा वादा जो तो सही तरीके काम कर रहा करूगा वो तो भी वाव नहीं कोई झाड़ा नहीं मेरा वादा फकीरी करो फकीरी हट के सच भी करो मैंने दस सकते हो तुम जिन्हें बैठे हो ਥੋੜੇ ਜਿ ਕੋਈ ਵੀ ਬੰਦਾ ਕਿਸੇ ਹੋਰ ਕਟਿੰਗ ਨਾਲ ਜੁੜਿਆ ਹੋਵੇ ਹੈਗਾ ਕੋਈ ਇਹ ਜਾਣਸਾਂ ਕਿਸੇ ਹੋਰ ਸੰਸਥਾ ਨਾਲ ਜਾਂ ਸੁਸਾਇਟੀ ਨਾਲ ਜੁੜਿਆ ਹੋਵੇ ਹੈਗਾ ਕੋਈ ਦੱਸੋ ਨਹੀਂ ਮੇਰਾ ਮਤਲਬ ਕਹਿ ਰਿਹਾ ਕਿ ਜਦੋਂ ਤੁਸੀਂ ਕਿਸੇ ਸੰਸਥਾ ਨਾਲ ਜਾਂ ਸੁਸਾਇਟੀ ਨਾਲ ਜੁੜੇ ਹੋ ਫਿਰ ਇਹ ਵੀ ਗੱਲ ਹੈ ਜੀ ਵੀ ਤੁਹਾਡਾ ਵੀ ਕੋਈ ਮਾਲਕ ਹੈਗਾ ਤੁਹਾਡੇ ਨਾਲ ਖੜਨ ਵਾਲਾ ਇਹ ਨਹੀਂ ਵੀ ਤੁਸੀਂ ਬਾਂਗਡੋਰ ਤੋਂ ਬਿਨਾਂ ਅਸੀਂ ਕੀ ਕਰਦੇ ਆ ਅਸੀਂ ਹੋਰ ਜੱਗ ਚੱਲਦਾ ਪਿਆਰ ਰੱਖਦੇ ਆ ਵੀ ਅਸੀਂ ਵੀਰਵਾਰ ਨੂੰ ਗੱਦੀ ਲਾਉਣੀ ਆ ਸ਼ਨੀਵਾਰ ਨੂੰ ਗੱਦੀ ਲਾਉਣੀ ਆ ਐਤਵਾਰ ਨੂੰ ਗੱਦੀ ਲਾਉਣੀ ਆ ਮੰਗਲਵਾਰ ਨੂੰ ਗੱਦੀ ਲਾਉਣੀ ਆ ਸਿਰਫ ਸਾਨੂੰ ਇੰਨਾ ਹੀ ਪਤਾ ਸਾਨੂੰ ਹੋਰ ਕੱਥੇ ਨਹੀਂ ਪਤਾ ਵੀ ਸਾਡੇ ਨਾਲ ਕੀ ਹੋਣਾ ਵੀਰਵਾਰ ਨੂੰ ਕੌਣ ਆਸੇ ਸ਼ਨੀਵਾਰ ਨੂੰ ਕੌਣ ਆਸੇ ਐਤਵਾਰ ਨੂੰ ਕੌਣ ਆਸੇ ਮੰਗਲਵਾਰ ਨੂੰ ਕੌਣ ਆਸੇ ਇੰਨਾ ਗੱਲਾਂ ਤੇ ਸਾਡਾ ਕਦੇ ਵਿਚਾਰ ਨਹੀਂ ਹੋਇਆ ਕਦੇ ਸੀ ਇੰਨਾ ਗੱਲਾਂ ਤੇ ਤਸੱਬੁਰ ਨਹੀਂ ਕੀਤਾ ਕਦੇ ਵੀ ਨਹੀਂ ਬੈਠਿਆ ਵੇ ਸਾਨੂੰ ਬਾਹਰ ਜਿਹੜੇ ਲੋਕ ਆ ਉਹ ਸਾਨੂੰ ਚੰਗਾ ਕਹਿ ਰਹੇ ਤੇ ਮਾਰਾ ਕਹਿ ਰਹੇ ਅਸੀਂ ਸਰਦੋ ਆਪਣੇ ਕੰਮ 'ਤੇ ਧਿਆਨ ਦੇਣੇ ਆ ਵਿਚਾਰਾਗ ਲਾਵੇ ਧੂਪ ਆਲੀ ਜੇ ਤੇਰੇ ਵਿਲਾਪੇ ਨਹੀਂ ਪੁੱਛ ਗੱਢਦੇ ਵੀ ਨਾ ਹੋਇ ਕੋਈ ਨਹੀਂ ਕੰਮ ਕਰ ਆ ਮੈਂ ਗਰੁੱਪ 'ਚ ਦੇਖਿਆ 2-250 ਬੰਦੇ ਜਦੋਂ ਪੁੱਛ ਗੱਢੀ ਹੋਵੇ ਤੋ ਦੱਸਨੇ ਘਰੇ ਸੁਣਦਾ ਥੇਲਾ ਇਹ ਪੁੱਛ ਗੱਢੀ ਜਾਂਦਾ ਉਹਨੂੰ ਇਹ ਹੁੰਦਾ ਵੀ ਪਤਾ ਲੱਗੇ ਵੀ ਥੇਲਾ ਖੱਢੀ ਜਾਂਦਾ ਤੇ ਇਹ ਗਰੁੱਪ 'ਚ ਹਾਜ਼ਰ ਹੋਣੀ ਪਏ ਤੇ ਪਤਾ ਨਹੀਂ ਕੀ ਮੂੰਹ ਤੋਂ ਕੋਈ ਆਂਗਰੇਜ਼ੀਆ ਵਰਦਨੀਆਂ ਵੀ ਬੰਦਾ ਬੋਲਦੇ ਨਹੀਂ ਕਮਾਲ ਦੀ ਗੱਲ ਹੈ ਇਹ ਬੜੀ ਅੱਡੀ ਗੱਲ ਹੈ ਜਦੋਂ ਅਸੀਂ ਅੱਡੀ ਵੱਡੀ ਯੂਨੀਅਨ ਬਣਾਈ ਹੈ ਜਿਹੜੇ ਬੰਦੇ ਗਰੁੱਪ ਚ ਐਡ ਆﾞ ਸਟਾਈਡ ਦੇ ਮੁਖੀ ਆ ਦਾ ਸਟਾਈਡ ਦੇ ਨਾਲ ਮੈਂਬਰ ਆ ਉਹਨਾਂ ਦਾ ਹੱਕ ਬੰਦਾ ਵੱਧ ਚੜ ਕੇ ਹਾਲ ਹੀ ਲਾਣਾ ਹਰੇਕ ਥਾਂ ਦੀ ਰਿਪੋਰਟ ਦੱਸਣੀ ਕਿਸੇ ਜਗ੍ਹਾ ਤੇ ਕੋਈ ਬਰਸਤਾ ਨਹੀਂ ਹੈ ਗੱਲ ਦੱਸਣੀ ਪਰ ਅਸੀਂ ਇਹ ਯਾਰ ਜਨੂਨੀ ਨਹੀਂ ਸਮਝੇ ਅਸੀਂ ਸਿਰਫ ਆ ਦੇ ਪੇਟ ਤੱਕ ਸੋਚਦੇ ਆ ਸਾਡਾ ਹੱਕ ਬੰਦਾ ਹਲਕੇ ਦੇ ਪ੍ਰਧਾਨ ਨੂੰ ਅਸੀਂ ਪ੍ਰਮੋਟ ਕਰੀਏ ਜਿਹਨੇ ਪ੍ਰਧਾਨ ਨੂੰ ਅਸੀਂ ਪ੍ਰਮੋਟ ਕਰੀਏ ਜ਼ਿਲ੍ਹਾ ਪ੍ਰਧਾਨ ਤੁਹਾਡੇ ਜੇ ਤੁਹਾਡੇ ਨਾਲ ਖੜਾ ਐ ਸਮਝੋ ਤੁਹਾਡੇ ਲੈ ਕੇ ਤਾਕਤ ਖੜੀ ਆ ਜੇ ਜ਼ਿਲ੍ਹਾ ਪ੍ਰਧਾਨ ਤੁਹਾਡੇ ਨਾਲ ਖੜਾ ਤੁਹਾਡੇ ਤੇ ਕੋਈ ਵੀ ਆ ਕੇ ਬੰਦਾ ਦਰਸ਼ਨੀ ਪਾ ਸਕਦਾ ਔਰ ਨਾ ਤੁਹਾਨੂੰ ਗਲਤ ਸਾਥ ਕਰ ਸਕਦਾ ਇਹ ਮੇਰਾ ਵਾਅਦਾ ਜਿਹੜੇ ਵੀ ਇਹਦਾ ਪ੍ਰਧਾਨ ਹੋਊਗਾ ਪੰਜਾਬ ਦੇ ਵਿੱਚ ਉਹ ਵੀ ਮਾਲਕ ਦੀ ਕਿਰਪਾ ਨਾਲ ਪਾਵਰ ਜਿਹੜੀ ਆ ਪਾਵਰ ਜਿਹੜੀ ਆ ਉਹ ਕਿਸੇ ਦੇ ਬਰਾਬਰ ਨਹੀਂ ਬਾਬਰ ਹੁੰਦੀ। ਪਰ ਸਾਨੂੰ ਹੋਰ ਤੇ ਉਧਰ ਦਾ ਪਤਾ ਹੀ ਨਹੀਂ ਹੈ ਵੀ ਸਾਡੇ ਉੱਤੇ ਕੀ ਹੈ। ਸਾਨੂੰ ਨਾ ਸਾਡੇ ਡਿਫੀਨੇਸ਼ਨਲ ਪਤਾ ਵੀ ਕੀ ਚੀਜ਼ਾਂ ਨੇ। ਮੈਂ ਫਿਰ ਕਹਿੰਦਾ ਸਾਨੂੰ ਸਾਡੀ ਅਨਪੜਤਾ ਨੇ ਲੈ ਲਿਆ। ਸਾਡੀ ਅਨਪੜਤਾ ਨੇ ਸਾਨੂੰ ਮਾਰਤਾ। ਅਸੀਂ ਚੇਲੇ ਜੂੜਾ। ਚਲਾਕ ਵੀ ਬਹੁਤ ਹੁੰਦੇ ਆ। ਪਰ ਅਸੀਂ ਉਹਨੇ ਚਲਾਕ ਹੈ ਨਹੀਂ ਜਿੰਨਾ ਹੋਣਾ ਚਾਹੀਦੇ ਆ। ਚਲਾਕ ਤਾਂ ਅਸੀਂ ਬਹੁਤ ਹੈ। ਚੇਲੇ ਅਸੀਂ ਜਿਹੜੇ ਨਾ ਚਲਾਕ ਬਹੁਤ ਹੁੰਦੇ ਆ। ਅਸੀਂ ਉਹਨੇ 20 ਲੱਖ ਹੈ ਨਹੀਂ ਜਿੰਨੇ ਹੋਣੇ ਚਾਹੀਦੇ ਸੋ ਇਸ ਕਰਕੇ ਮੇਰੀ ਬੇਨਤੀ ਹੈ ਇੱਕ ਤਾਂ ਮਿਹਰਬਾਨੀ ਕਰਕੇ ਅੱਜ ਮੈਂ ਜਿਹੜੇ ਬਰਨਾਲਾ ਜ਼ਿਲ੍ਹੇ ਦੇ ਕਾਰ ਬਣੇ ਹੋਇਆ ਉਹ ਕਾਰ ਲੈ ਕੇ ਆਇਆ ਕੜਾਕਿ ਸਪਸ਼ਟ ਸਰਹੰਦ ਬਾੜ ਦੇ ਤੀਰਾਂ ਕੁਆਬੇ ਮੇਰੇ ਬਣੇ ਕਾਰ ਦੀ ਪਾਵਰ ਤੁਹਾਡੇ ਕੋਲ ਹੋਊਗੀ ਕੋਈ ਤੁਹਾਡੇ ਕੋਲ ਆਵੇ ਤੁਸੀਂ ਜਦੋਂ ਆਪਣਾ ਕਾਰ ਕੱਢ ਕੇ ਦਿਖਾਉਂਦੇ ਰਾਹੀ ਦਰਬਾਰ ਦਾ ਰੱਬ ਦਾ ਬੰਦਾ ਦੁਬਾਰੇ ਗੱਲ ਨਹੀਂ ਕਰੂਗਾ ਇਹ ਮੇਰਾ ਵਾਅਦਾ ਪਰ ਆਪਣੇ ਅਸੂਲਾਂ ਤੇ ਕਾਇਮ ਰਹਿਣਾ ਆਪਣੇ ਅਸੂਲਾਂ ਤੇ ਕਾਇਮ ਰਹਿਣਾ ਗਲਤ ਕੰਮ ਨਹੀਂ ਕਰਨਾ ਕਿਸਦਾ ਚਾਹੇ ਕੋਈ ਵੀ ਕਰੇ ਵੀ ਇਹਨੇ ਪੈਸੇ ਦੇ ਲੋ ਹੱਕ ਤੇ ਸਾਥ ਹੀ ਕਵਾਇ ਕਰੋ ਸਭ ਤੋਂ ਵੱਡੀ ਕਮਾਈ ਇਬਾਦਤ ਵੀ ਹੈ ਉਹ ਸੀ ਕਰਦੇ ਨਹੀਂ ਨਾਲੇ ਵੀ ਗੱਲ ਸਭ ਤੋਂ ਵੱਡੀ ਕਮਾਈ ਇਬਾਦਤ ਹੀ ਹੈ ਰੱਬ ਰੱਬ ਦੀ ਹੈ ਉਹ ਅਸੀਂ ਕਰਦੇ ਨਹੀਂ ਜੇ ਮੈਂ ਤਮਾ ਤੁਸੀਂ ਇਬਾਦਤ ਕਰਨ ਲੱਗ ਜਾਓ ਮਾਲਕ ਦੀ ਕਿਰਪਾ ਨਾਲ ਤੁਹਾਨੂੰ ਕਿਸੇ ਗੱਲ ਦਾ ਡਰ ਨਹੀਂ ਰਹਿਣਾ ਪਰ ਅਸੀਂ ਆਹੀ ਕਮੀ ਸਾਡੀ ਚ ਹੈ ਵੀ ਅਸੀਂ ਇਬਾਦਤ ਨਹੀਂ ਕਰਦੇ ਅਸੀਂ ਸਿੱਧੇ ਬਸ ਸਾਨੂੰ ਮਤਲਬ ਹੈ ਕਿ ਲਾਗਾਂ ਦਾ ਸਰਾਗ ਲਾਏ ਕੰਮ ਕੀਤਾ ਪੈਸੇ ਲੈ ਜੇ ਤੇ ਪਾਏ ਚੋਣ ਕਰਨਾ ਛੱਡਿ ਗਏ ਕਦੇ ਅੱਜ ਤੱਕ ਉਹਨੇ ਤਾਂ ਨਹੀਂ ਪਤਾ ਸਾਨੂੰ ਸ਼ਰੇ ਨਹੀਂ ਪਤਾ ਸਾਨੂੰ ਸ਼ਰੇ ਨਹੀਂ ਪਤਾ ਵੀ ਕੀ ਹੈ ਫਕੀਰ ਇਹਨਾਂ ਬੜੀਆਂ ਲੰਬੀਆਂ ਮੈਂ ਇਹਨਾਂ ਤਫ਼ਸੀਲ ਨਹੀਂ ਜਾਣ ਚਾਹੁੰਦਾ ਆਪਣੀ ਹੱਕ ਤੱਕ ਦੀ ਕਮਾਈ ਕਰੋ ਤੁਹਾਨੂੰ ਕੋਈ ਨਹੀਂ ਰੋਕਦਾ ਗੱਡੀਆਂ ਲਾਓ ਪੌਣਾ ਵੀ ਲਾਓ ਪੌਣਾ ਵੀ ਤੁਹਾਡੀ ਕੋਈ ਨਹੀਂ ਰੋਕਦਾ ਮੇਰਾ ਵਾਅਦਾ ਇਸ ਕਰਦਾ ਇਹਨਾਂ ਥੋਕ ਕੇ ਕਰੇਗਾ ਔਰ ਰਿਕਾਰਡ ਕੈਮਰੇ ਤੇ ਲੀਅੰਦਾ ਪੌਣਾ ਲੱਗਣਗੇ ਪੌਣਾ ਕਦੇ ਵੀ ਬੰਦ ਨਹੀਂ ਹੋਣੀ ਮੇਰਾ ਵਾਅਦਾ ਇਸ ਕਰਦਾ ਪਰ ਤੁਸੀਂ ਹੱਕ ਤੇ ਸੱਚ ਤੇ ਕਾਇਮ ਹੋਣਾ ਚਾਹੀਦਾ ਮੈਂ ਫਿਰ ਕਹਿੰਦਾ ਸੋ ਮੇਰੀ ਬੇਨਤੀ ਹੈ ਕਿ ਇਹਨਾਂ ਗੱਲਾਂ ਤੇ ਧਿਆਨ ਦਿਓ ਅਮਲ ਕਰੋ ਇਲਾਹੀ ਦਰਬਾਰ ਸੁਸਾਇਟੀ ਜਿੱਥੇ ਤੁਸੀਂ ਬੁਲਾਉਂਗੇ ਉੱਥੇ ਹਾਜ਼ਰ ਹੋਊਗੀ ਸਭ ਤੋਂ ਪਹਿਲਾਂ ਥੋੜਾ ਹਲਕਾ ਪ੍ਰਧਾਨ ਬੈਠਾ ਫਿਰ ਜਿਹੜਾ ਪ੍ਰਧਾਨ ਬੈਠਾ ਉਸ ਤੋਂ ਬਾਅਦ ਅਸੀਂ ਉੱਪਰ ਬੈਠੇ ਆਪਣੀ ਗਵਰਨਰ ਬਾਡੀ 'ਚ ਅਸੀਂ ਕਿਸੇ ਗੱਲ ਦੀ ਕਮੀ ਨਹੀਂ ਹੋਣ ਦੇ ਮੰਗੇ ਸੋ ਆਪ ਰਹੀ ਇਸ ਮਸਲੇ ਇਕੱਠੇ ਹੋਏ ਆ ਕਿ ਤੁਹਾਡੇ ਜਿਲ੍ਹੇ ਦੀ ਚੋਣ ਕੀਤੀ ਜਾਵੇ ਤੁਹਾਡੇ ਜਿਲ੍ਹੇ ਦਾ ਪ੍ਰਧਾਨ ਲਾਇਆ ਜਾਵੇ ਤੁਹਾਡੇ ਜਿਲ੍ਹੇ ਦਾ ਇੱਕ ਰਹਿਨਮਾ ਲਾਇਆ ਜਾਵੇ ਜਿਹੜਾ ਤੁਹਾਨੂੰ ਢੀਲ ਕਰ ਸਕੇ ਕਵਰ ਕਰ ਸਕੇ ਹੁਣ ਮੈਨੂੰ ਦੱਸੋ ਤੁਸੀਂ ਕਿੰਨੇ ਜਣੇ ਹੱਕ ਦੇ ਵਿੱਚੋਂ ਪ੍ਰਧਾਨ ਜੀ ਦੇ ਕਿਹੜੇ ਹੱਕ ਚੋਂ ਮੜੇ ਵਾਹ ਖੜੀ ਕਰਕੇ ਮੈਨੂੰ ਦੱਸੋ ਮਿਹਰਬਾਨੀ ਕਰ ਬੋਲਿਆ ਕਿਹੜੇ ਹੱਕ ਦੇ ਵਿੱਚੋਂ ਤੁਸੀਂ ਪ੍ਰਧਾਨ ਜੀ ਦੇ ਬਾਹਰ ਖੜੀਆਂ ਕਰੋ ਧਰੋਣ ਵਾਲੇ ਬੋਲਦੇ ਹੋ ਤਾਂ ਬਾਹਰ ਦੇ ਬੋਲਦੇ ਜਿਹੜੇ ਧਰੋਣ ਵਾਲੇ ਪਹਿਲਾਂ ਉਹ ਦੱਸੋ ਕੱਲੇ ਹੱਥ ਖੜੇ ਕਰਾ ਲੋ ਹੱਥ ਖੜੇ ਕਰਾ ਲੋ ਜਿਹੜੇ ਮੜੇ ਹੱਥਕੜੇ ਕਰਕੇ ਦੱਸ ਦੋ ਮਨਪੂਰਨ ਪਗ ਲੱਗਦੀ ਮੇਰੇ ਮਗਰ ਕਿੰਨੀ ਕੁਸ਼ ਲੱਗੀ ਹੈ ਸੁੱਧੀ ਗੱਲ ਹੈ ਆਰਗੋ ਪਾਈ ਚੇ ਕੋ ਨਾ ਕਰੋ ਨਾ ਕਰੋ ਤੁਸੀਂ ਦਸਤੂਰ ਪਈ ਲੱਗੋ ਸੰਗੋੜੇ ਹੱਥਕੜੇ ਕਰਕੇ ਖੁੱਲ ਕੇ ਗੋ ਵੀ ਅਸੀਂ ਇਹਦੇ ਹੱਕ ਚਾਹੇ ਨੂੰ ਪ੍ਰਦਾਨ ਵੀ ਦੋ ਸਾਨੂੰ ਸਾਨੂੰ ਗਲਤੀ ਖਾਇਓ ਸਾਨੂੰ ਵੀ ਨਾ ਗਲਤੀ ਸਾਨੂੰ ਕੱਲ ਨੂੰ ਤੁਹਾਡੀ ਕੰਪਲੇਨਟ ਨਹੀਂ ਹੋਣੀ ਚਾਹੀਦੀ ਵੀ ਤੁਸੀਂ ਜੀ ਬੰਦਾ ਗਲਤ ਚੁਗਦਾ ਅਸੀਂ ਨਾ ਕਿਤੇ ਕੋਈ ਹੈ ਨਾ ਨਾ ਕਹੋਣੇ ਆ ਪਾਵਰਾ ਸਾਡੇ ਕੋਲ ਹੈਗੇ ਆ ਜੇ ਆਜੋਬਾ ਦੇ ਸਕਦੇ ਤਾਂ ਡਿਸਕਸ ਕਰਨ ਲੱਗੇ ਤੇ ਇੱਕ ਮਿੰਟ ਮਾਰਦੇ ਸੀ ਹੋਰ ਰਿਕਾਰਡ ਜਲਦਾ ਸਿਸਟਮ ਸਾਡਾ ਇਹ ਨਹੀਂ ਬਿਕਲੇ ਨਾ ਬੋਥੀ ਟਾ ਮਾਰਗਾ ਤੇ ਕੱਪੀ ਤੇ ਚਲੋ ਜੀ ਬਣਗਾ ਪ੍ਰਧਾਨ ਸਿਸਮ ਸਾਰਾ ਕੰਪਿਊਟਰਾਈਜ਼ ਹੈ ਨੈਟ ਤੇ ਚੱਲਦਾ ਸਾਰਾ ਇਲਾਹੀ ਦਰਵਾਜ਼ਾ ਨੈਟ ਤੇ ਇੱਕ ਮਿੰਟ ਚ ਪਤਾ ਲੱਗ ਜੂਗਾ ਬੰਦਾ ਕੌਣ ਕਿੱਥੋਂ ਦਾ ਐ ਐਡਰੈਸ ਤੁਹਾਡੇ ਜਿਹੜੇ ਆ ਤਾ ਲੈ ਜਾਂਦੇ ਆ ਇਹਨਾ ਸਮਝੋ ਬਿਕੀ ਤਾਂ ਕਿੱਥੇ ਕਰਕੇ ਬੋਰੀ ਭਰ ਕੇ ਹਿੰਦੇ ਬਣ ਕੇ ਰੱਖ ਲੈਣਗੇ ਤੁਹਾਡੇ ਜਿਹੜੇ ਆਧਾਰ ਕਾਰਡ

ਲੋ ਸਭ ਤੋਂ ਪਹਿਲਾਂ ਅਸੀਂ ਆਪਣੀ ਰਸਮ ਕਰਾਂਗੇ ਸਤਿਕਾਰਯੋਗ ਚੰਗਾ ਮਾੜਾ ਜਿਹਦੇ ਵੀ ਹੈਗਾ ਤੁਹਾਡੇ ਸਾਹਮਣੇ ਆ ਜੇ ਹੁਣ ਦੱਸ ਦਿਓ ਵੀ ਜੇ ਤੁਹਾਨੂੰ ਕੋਈ ਲੱਗਦਾ ਕੋਈ ਕਿਸਦਾ ਜੇ ਕਿਸਦਾ ਕੋਈ ਇਕਰਾਰ ਵੀ ਆ ਤਾਂ ਖੜਾ ਹੋ ਕੇ ਦੱਸ ਸਕਦੇ ਇੱਕ ਵਾਰੀ ਸਾਨੂੰ ਵੀ ਬਾਬਾ ਜੀ ਆਹ ਗੱਲ ਹੈ ਆਹ ਬਾਤ ਹੈ ਆਹ ਸਾਡਾ ਇਕਰਾਰ ਹੈ ਜੇ ਮਿਹਰਬਾਨੀ ਕਰਕੇ ਕਿਸੇ ਦੇ ਦਿਲ ਚ ਗੱਲ ਹੈਗੀ ਆ ਅਸੀਂ ਇਹ ਠੋਕ ਕੇ ਪੁੱਛਦੇ ਹੁੰਨੇ ਆ ਮੀਟਿੰਗ ਤੇ ਮਿਹਰਬਾਨੀ ਕਰਕੇ ਕੋਈ ਦੱਸ ਦਿਓ ਖੜੇ ਹੋ ਕੇ ਵੀ ਸਾਨੂੰ ਆਹ ਪਤਾ ਹੈ ਜੇ ਕਿਸੇ ਨੇ ਕੋਈ ਹੋਰ ਬਣਾਉਣਾ ਉਹ ਵੀ ਦੱਸ ਦੋ ਆਪਾਂ ਤਾਂ ਵੀ ਤੁਹਾਡੇ ਨਾਲ ਮਨਪ੍ਰੀਤ ਫਿਰ ਵੀ ਨਿਕ ਤਾਂ ਪਤਾ ਲੱਗਿਆ ਫਿਰ ਵੀ ਇਲਾਹੀ ਦਰਬਾਰ ਨਾਲ ਹੀ ਰਹੂਗਾ ਜੇ ਕੋਈ ਕਹਿਣਾ ਹੈਗਾ ਤਾਂ ਮਿਹਰਬਾਨੀ ਕਰਕੇ ਕਹਿ ਦਿਓ ਖੜੇ ਹੋ ਕੇ ਸੰਗੋ ਨਾ ਪਰ ਦੱਸ ਦਿਓ ਵੀ ਅਸੀਂ ਪ੍ਰਧਾਨ ਕਿਹਨੂੰ ਬਣਾਉਣਾ ਖੜੇ ਕਰਵਾ ਦੋ ਜੇ ਮਨਪ੍ਰੀਤ ਦੇ ਹੱਥ ਤੋਂ ਖੜੇ ਹੋ ਗਏ ਮਨਪ੍ਰੀਤ ਅਸੀਂ ਪ੍ਰੇਸ਼ਮੈਂਟ ਇਹਨਾਂ ਨੂੰ ਵੀ ਦੇਵਾਂਗੇ ਤੇ ਜੁਮਵਰੀ ਲੈਣੀ ਸੋਖੀ ਐ ਨਮਾਉਣੀ ਉਹ ਤੋਂ ਵੀ ਤਕਣੀ ਔਖੀ ਐ ਇਹਦੇ ਬੰਦੇ ਖੜੇ ਨੇ ਮਾਰੇ ਵਿੱਚ ਉਹਨਾਂ ਨੂੰ ਪੁੱਛਣੋ ਜੇ ਕੋਈ ਮੰਨ ਕੇ ਕੰਮ ਪਲੀਟ ਉਹਦੇ ਨੂੰ ਪਹਿਲਾਂ ਹੱਲ ਹੋਣਾ ਕਿਉਂ ਬਈ ਸਹੀ ਐ ਤੁਹਾਡੇ ਨਾਲ ਕੋਈ ਬਈ ਸੋਸ ਤੋਂ ਬਾਅਦ ਨਾਲ ਹੀ ਅਸੀਂ ਇਸਤਰੀ ਵਿਭਗ ਦਾ ਪ੍ਰਧਾਨ ਲਾਉਣਾ ਚਾਹੁੰਦੇ ਆ ਤੁਹਾਡੀ ਲੈ ਜਾਣ ਨਾ ਛੋੜੇ ਵੀ ਕਿਹਨੂੰ ਲਈਏ ਲੇਡੀਜ਼ ਨੂੰ ਗੁਰਪ੍ਰੀਤ ਨੂੰ ਜਗਾੜਾ ਬੋਲੋ ਫਿਰ ਉੱਚੀ ਤੇ ਬੋਲ ਕੇ ਸਾਰ ਜੱਟੇ ਗੁਰਵਾਰੀ ਜੈ ਆਓ ਜੀ ਮਾਤਾ ਗੁਰਪ੍ਰੀਤ ਜੀ ਤੁਹਾਡਾ ਸਤਿਕਾਰ ਔਰ ਬੰਦਾ ਵੀ ਉਹ ਲੈ ਸਕਦਾ ਜਿਹੜਾ ਬੰਦਾ શરી ਤੇ ਬੁੱਤੇ ਜਿਹੜਾ ਬੰਦਾ ਸ਼ਰਾਂ ਦੇ ਵਿੱਚ ਤੇ ਜਿਹਨੂੰ ਸਲਾਮ ਬਾਰੇ ਪਤਾ ਜਿਹਨੂੰ ਸਲਾਮ ਦੇ ਮੌਲ ਦੇ ਮੌਲ ਤੋਂ ਬਿਨਾ ਕੋਈ ਬੰਦਾ ਸ਼ੇਦੀ ਕਿਤੇ ਟੋਪੀ ਲਾ ਸਕਦਾ ਤੇ ਟੋਪੀ ਤੇ ਮਸੱਲਾ ਕੋ ਨਿੱਕੀ ਜੀ ਨਹੀਂ ਰੱਬ ਦੀ ਇਬਾਦਤ ਦੀ ਪੂਰਾ ਨਿਸ਼ਾਨੀ ਹੈ ਇੱਕ ਮੁਸਲਮਾਨ ਦੀ ਪਛਾਣ ਹੈ ਟੋਪੀ ਜਾਂ ਤਾਂ ਫੋਕੇ ਆ ਲੋ ਉਹਨਾਂ ਫੈਦੇ ਕਾਨੂੰਨ ਤੇ ਆਓ ਅਸੀਂ ਹੋ ਵੀ ਮੰਨਾਂਗੇ ਕਿ ਜੇ ਨਕਲੀ ਬੰਦੇ ਮੁਸਲਮਾਨਾਂ ਦੇ ਉਹ ਕਰਦਾ ਉਹਨਾਂ ਦੇ ਅਸੀਂ ਖਲਾਫ ਹੈ ਇਹ ਗੱਲ ਅਸੀਂ ਹੋਣੀ ਨਹੀਂ ਜਣੀ ਕਿਉਂਕਿ ਇਸਲਾਮ ਧਰਮ ਅੱਜ ਵੀ 1400 ਸਾਲ ਤੋਂ ਪਹਿਲਾਂ ਦੱਸਿਆ ਹੁੰਦਾ ਹੈ ਜੇ ਮਸਜਿਦ ਦੀ ਸ਼ਰ੍ਹਾ ਪੜੀ ਪੱਤੀ ਇਹਨਾਂ ਗੱਲਾਂ ਦਾ ਧਿਆਨ ਰੱਖਿਓ ਅੱਗੇ ਜਿਹੜਾ ਸਮਾਂ ਮਿਲਿਆ ਬੰਦਾ ਰਸੂਆ ਸਭ ਤੋਂ ਪਹਿਲਾਂ ਹੁਣ ਮੈਂ ਬਾਬਾ ਮਨਪ੍ਰੀਤ ਸਿੰਘ ਨੂੰ ਸਤਿਕਾਰ ਸੇ ਅਸੀਂ ਆਪਣੀ ਪੂਰੀ ਟੀਮ ਵੱਲੋਂ ਸਤਿਕਾਰ ਦੇ ਕੇ ਛੋਟੇ ਜਿਹੇ ਪ੍ਰਧਾਨ ਲਾਉਣ ਲੱਗੇ ਆ ਛੋਟੇ ਪ੍ਰਧਾਨ ਦੀ ਕਮਾਂਡ ਜਿਹੜੀ ਹੈ ਉਹ ਇਹ ਸਮਰਨਗੇ ਜਿੰਨੇ ਕਾੜ ਬੰਨ੍ਹ ਗਏ ਸਾਰੇ ਇਹਨਾਂ ਦੀ ਰਹਿਮਾਈ ਹੇਠ ਬੰਨੇ ਔਰ ਬਰਨਾਲੇ ਹਲਕੇ ਦਾ ਪ੍ਰਧਾਨ ਅਸੀਂ ਬਾਬਾ ਸੁਖਵਿੰਦਰ ਜੀ ਨੂੰ ਲਾਉਣ ਲੱਗੇ ਆ ਇਹ ਵੀ ਤੁਹਾਨੂੰ ਖੁਸ਼ੀ ਦੇਣ ਲੱਗੇ ਬਰਨਾਲੇ ਹਲਕੇ ਦਾ ਕੱਲੇ ਹਲਕੇ ਦਾ ਕੱਲੇ ਹਲਕੇ ਦੇ ਵਿੱਚ ਦਾ ਕੰਮ ਕਰਨਾ ਓ ਸੁਖਵਿੰਦਰ ਜੀ ਕਰਨਗੇ ਸਾਨੂੰ ਇੱਕ ਹਫ਼ਤੇ ਵਿੱਚ ਰਿਪੋਰਟ ਦੇਣਗੇ ਕਿੰਨੇ ਪਿੰਡ ਪਈਆਂ ਬਰਨਾਲੇ ਨੂੰ ਉਹਨਾਂ ਵਿੱਚ ਕਿੰਨੇ ਛੇਲੇ ਆ ਕਿਹੜੇ ਸਹੀ ਹੈ ਕਿਹੜੇ ਗਲਤ ਇਹ ਸੁਖਵਿੰਦਰ ਜੀ ਸਾਹੂ ਰਿਪੋਰਟ ਕਰਨੀ 600 ਰੁਪਏ ਦਾ ਉਧਰ ਆਣਾ ਅਸੀਂ ਦੇਣ ਜਾ ਰਹੇ ਹਾਂ ਤੁਹਾਨੂੰ ਕਬੂਲ ਹੋਣੀ ਚਾਹੀਦੀ ਹੈ ਤੁਹਾਨੂੰ ਮਕਬੂਲ ਹੋਣੀ ਚਾਹੀਦੀ ਹੈ ਤੁਹਾਡੇ ਜਿਲ੍ਹੇ ਨੂੰ ਇੱਕ ਵੱਡਾ ਆਮ ਦੇ ਜਾ ਰਹੇ ਜੋ ਕਿ ਬਹੁਤ ਵੱਡੀ ਗੱਲ ਹੈ ਮੈਂਬਰ ਨਹੀਂ ਮਾਨ ਹੁੰਦਾ ਪਿੰਡ ਦੇ ਵਿੱਚ ਇਹ ਤਾਂ ਇੱਕ ਜ਼ਿਲ੍ਹਾ ਪ੍ਰਧਾਨ ਹੈ ਹਲਕਾ ਪ੍ਰਧਾਨ ਹੈ ਜੀ ਪਾਵਰ ਬੋਰ ਪਤੀ ਹੁੰਦੀ ਹੈ ਸੋਸੀਂ ਆਪਣੀ ਇਲਾਹੀ ਪਰਿਵਾਰ ਕਮੇਟੀ ਵੱਲੋਂ ਬਾਬਾ ਮਨਪ੍ਰੀਤ ਦਾਸ ਜੀ ਨੂੰ ਪਧਾਹ ਲਾਉਣ ਲੱਗੇ ਆ ਜਿਲਾ ਪਰਿਵਾਰ ਕੀ ਜੈ ਬਾਬਾ ਮਨਪ੍ਰੀਤ ਦਾਸ ਜੀ ਜੋ ਕਿ ਜਿਲ੍ਹਾ ਦੇ ਪ੍ਰਧਾਨ ਉਹਨਾਂ ਦਾ ਮਾਨ ਸਤਕਾਰ कर रहे इकबाल खान लंबी तो आल इंडिया प्रधान सार्कजुटना जरूर छोड़ गलत हो मनप्रीत ਦਾਸ ਨੂੰ ਪ੍ਰਧਾਨ ਮੰਤ ਤੇ ਲੱਖ ਲੱਖ ਵਧਾਈਆਂ ਸਾਡੀ ਇਲਾਹੀ ਦਰਬਾਰ ਟੀਮ ਵੱਲੋਂ ਔਰ ਭੈਣ ਗੁਰਪ੍ਰੀਤ ਨੂੰ ਇਸਤਰੀ ਵਿੜਿੰਗ ਦੀ ਪ੍ਰਧਾਨ ਬਣਨ ਤੇ ਸਾਡੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਮੁਬਾਰਕਾਂ ਹੋਣ ਕੁਝ ਕਰਨੀਆਂ ਕੋਈ ਨਹੀਂ ਦੋ ਮਿੰਟਾਂ ਜੋ ਬਹੁਤ-ਬਹੁਤ ਦਿਲੋਂ ਹੀ ਧੰਨਵਾਦ ਕਰਦੇ ਆਂ ਜੋ ਵੀ ਸਾਨੂੰ ਇਹ ਸੇਵਾ ਮਿਲੀ ਆ ਅਸੀਂ ਪੂਰੇ ਤਨ ਮਾਨ ਦੇ ਨਾਲ ਪੂਰੀ ਸੇਵਾ ਕਰਾਂਗੇ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਡੇ ਪ੍ਰਧਾਨ ਜੀ ਨੂੰ ਕੋਈ ਵੀ ਇਹ ਨਹੀਂ ਕਹੂਗਾ ਵੀ ਤੁਸੀਂ ਆਪਦੇ ਪ੍ਰਧਾਨ ਚੁਣੇ ਸੀ ਤੁਹਾਡੇ ਪ੍ਰਧਾਨ ਕੰਮ ਸਹੀ ਨਹੀਂ ਕਰ ਰਹੇ ਗਲਤ ਕਰ ਰਹੇ ਨੇ ਪਰ ਹਾਂ ਜਿੱਥੇ ਕੋਈ ਗੱਤੀ ਤੇ ਕੋਈ ਕੰਮ ਗਲਤ ਹੋ ਰਿਹਾ ਉਹ ਸਾਡੀ ਜ਼ਿੰਮੇਵਾਰੀ ਆ ਅਸੀਂ ਜਾ ਕੇ ਆਪ ਦੇਖਾਂਗੇ ਆਪ ਜਾ ਕੇ ਦੇਖ ਕੇ ਸਮਝਾਵਾਂਗੇ ਅਗਰ ਸਾਥੋਂ ਨਹੀਂ ਸਮਝਦੇ ਫਿਰ ਸਾਡੇ ਪ੍ਰਧਾਨ ਕੀ ਬੈਠੇ ਨੇ ਇਹਨਾਂ ਕੋਲ ਗੱਲ ਪਹਚਾਈ ਜਾਊਗੀ ਬਸ ਮੇਰੀ ਤਾਂ ਹੱਥ ਬਨ ਕੇ ਇਹੀ ਬੇਨਤੀ ਆ ਮੇਰੀਆਂ ਸਾਰੀਆਂ ਭੈਣਾਂ ਤੇ ਵੀਰਾਂ ਨੂੰ ਜੋ ਵੀ ਆਪਾਂ ਸੇਵਾ ਕਰਦੇ ਆ ਪੂਰੀ ਤਨ ਮਨ ਨਾਲ ਸ਼ਰਧਾ ਨਾਲ ਕੰਮ ਸਾਫ਼ ਸੁਥਰਾ ਕਰੋ ਆਪਣੇ ਪ੍ਰਧਾਨ ਕੀ ਨੂੰ ਕੋਈ ਇਹ ਨਾ ਕਹ ਦੇ ਵੀ ਮੀਟਿੰਗ ਕਰਕੇ ਗਿਆ ਸੀ ਵਰਦਾਨ ਲਾ ਕੇ ਗਿਆ ਸੀ ਵੀ ਕੰਮ ਸਹੀ ਨਹੀਂ ਹੋ ਰਿਹਾ ਐਨਾ ਕੀ ਵਿਚਾਰਾ ਜੈ ਪੀਰਾਨੀ ਜੈ ਸਾਈਂ ਉਹਦੀ ਹਾਂਜੀ ਬੱਬਾ ਜੀ ਕੀ ਕਹਿਣਾ ਚਾਹੋਗੇ ਅੱਜ ਇੱਕ ਤੁਹਾਡੇ ਬਨੇ ਫਕਸ ਰੱਖਿਆ ਗਿਆ ਪਿੰਡ ਪੱਦਰ ਤੇ ਇਥੇ ਜਿਹਦੇ ਵਿੱਚ ਤੁਹਾਡੇ ਬਨੇ ਅਹੁਦੇ ਦਿੱਤੇ ਗਏ ਨੇ ਜੀ ਜੀ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ ਜੀ ਇਸ ਤਰੀ ਬੈਂਕ ਦੇ ਪ੍ਰਧਾਨ ਬਿਚੁਣੇ ਗਏ ਨੇ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ ਜੀ ਹਨਾ ਕੀ ਕਹਿਣਾ ਚਾਹੋਗੇ ਜੀ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਔਰ ਆਪਣੀ ਪੂਰੀ ਟੀਮ ਵੱਲੋਂ ਬਰਨਾਲਾ ਜਿਲ੍ਹੇ ਦੇ ਜਿਹੜੇ ਸੀ ਪ੍ਰਧਾਨ ਚੁਣੇ ਆ ਬਾਬਾ ਆਪਣਾ ਮੰਤਰੀ ਦਾਸਜੀਤ ਧਨੌਲਾ ਉਹਨੂੰ ਜ਼ਿਲ੍ਹਾ ਬਰਨਾਲਾ ਦਾ ਪ੍ਰਧਾਨ ਲਾਇਆ ਗਿਆ ਔਰ ਨਾਲ ਹੀ ਸਾਡੇ ਸਤਿਕਾਰਯੋਗ ਭੈਣ ਨਤਾ ਗੁਰਪ੍ਰੀਤ ਕੌਰ ਜੀ ਜੋ ਕਿ ਧਨੌਲਾ ਜੀ ਨੇ ਇਹਨਾਂ ਨੂੰ ਇਸਟਰੀ ਪਿੰਗ ਦਾ ਪ੍ਰਧਾਨ ਲਾਇਆ ਗਿਆ ਇਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਅਸੀਂ ਇਸ ਕਰਕੇ ਦਿੱਤੀਆਂ ਨੇ ਜਿਹੜਾ ਖਲਾਫ ਪਿਛਲੇ ਦਿਨਾਂ ਤੋਂ ਪੈਦਾ ਹੋਇਆ ਕਿ ਪਖੰਡਵਾਦ ਪਖੰਡਵਾਦ ਨੂੰ ਖਤਮ ਕੀਤਾ ਜਾਵੇ ਜਾਂ ਇਹਦੇ ਬੰਦੇ ਗੰਧੀਆਂ ਲਾਉਣ ਵਾਲੇ ਨੇ ਪਾਉਣਾ ਲਾਉਣ ਵਾਲੇ ਨਹੀਂ ਜਾਂ ਦਰਬਾਰ ਸੰਭਾਲਦੇ ਨੇ ਸੋ ਸਾਡਾ ਮਕਸਦ ਇੱਕੋ ਹੈ ਕਿ ਫਕੀਰੀ ਨੂੰ ਬਦਨਾਮ ਨਾ ਕੀਤਾ ਜਾਵੇ ਫਕੀਰੀ ਇੱਕ ਸਾਫ ਸੁਥਰੀ ਚੀਜ਼ ਹੈ ਜਿਹੜੀ ਇਬਾਦਤ ਹੈ ਉਹ ਸਾਫ ਸੁਥਰੀ ਹੈ ਉਹਦੇ ਤੇ ਕੋਈ ਐਕਸ ਜਿਹੜਾ ਉਹਦਾ ਖਰਾਬ ਨਾ ਹੋਵੇ ਇਸ ਕਰਕੇ ਅਸੀਂ ਇੱਕ ਇਲਾਹੀ ਦਰਬਾਰ ਸੁਸਾਇਟੀ ਸਾਡੀ ਜਿਹੜੀ ਇੰਸਟਾਲ ਲੀਨੀ ਹੈ ਉਹ ਇਹ ਕੰਮ ਕਰ ਰਹੀ ਹੈ ਕਿ ਜਿਲਾ ਪੱਧਰ ਤੋਂ ਥੱਲੇ ਗਰਾਊਂਡ ਲੈਵਲ ਤੇ ਹਲਕਾ ਪੱਧਰ ਤੱਕ ਜਾਕੇ ਬੂਥ ਲੈਵ ਤੱਕ ਜਾਕੇ ਅਸੀਂ ਜਿਹੜੀ ਐ ਸ਼ਾਨਵੀਨ ਕਰਕੇ ਚੰਗੇ ਬੰਦੇ ਨੂੰ ਅੱਗੇ ਲੈ ਕੇ ਆਉਣਾ ਔਰ ਜਿਹੜੇ ਬੰਦੇ ਸ਼ਰਤੀ ਅਨਸਰ ਹੈ ਜਿਹੜੇ ਸ਼ਰਤੀ ਅਨਸਰ ਖਰਾਬ ਕਰ ਰਿਹਾ ਫਕੀਰ ਨੂੰ ਉਹਨਾਂ ਤੇ ਨੱਥ ਪਾਈ ਜਾਵੇ ਇਸ ਕਰਕੇ ਅਸੀਂ ਆਪਣੀ ਇਲਾਹੀ ਦਰਬਾਰ ਸੁਸਾਇਟੀ ਵੱਲੋਂ ਇੱਕ ਪ੍ਰੋਟੋਕੋਲ ਦੇ ਤਹਿਤ ਇੱਕ ਪ੍ਰੋਟੋਕੋਲ ਦੀ ਤਰ੍ਹਾਂ ਅਸੀਂ ਇੱਕ ਚੋਣ ਜਿਹੜੀ ਹੈ ਪਤਲਾ ਜ਼ਿਲ੍ਹੇ ਦੀ ਪ੍ਰਧਾਨ ਦੀ ਕਰਦੇ ਹਾਂ ਉਸ ਤੋਂ ਬਾਅਦ ਥੱਲੇ ਹਲਕਾ ਪ੍ਰਧਾਨਾ ਚੋਣ ਕਰਦੇ ਹਾਂ ਤਾਂ ਜੋ ਫਕੀਰ ਨੂੰ ਸਹੀ ਤਰੀਕੇ ਨਾਲ ਅੱਗੇ ਲੈ ਕੇ ਆਇਆ ਜਾਵੇ ਹਾਂਜੀ ਤੁਹਾਨੂੰ ਅੱਜ ਬਰਨਾਲੇ ਜ਼ਿਲ੍ਹੇ ਦੇ ਵਿੱਚ ਉਹਦੇ ਦਾ ਚੋਣ ਕੀਤੀ ਗਈ ਹੈ ਜੀ ਤੁਹਾਡੇ ਤੇ ਪੂਰੀ ਜ਼ਿੰਮੇਵਾਰੀ ਬਣੀ ਹੈ ਜੀ ਨਾ ਕੀ ਕਹੋਗੇ ਜੀ ਇਲਾਹੀ ਦਰਬਾਰ ਵੱਲੋਂ ਜਿਹੜਾ ਸਾਨੂੰ ਹੁੰਦਾ ਦਿੱਤਾ ਗਿਆ ਕਿ ਅਸੀਂ ਉਹ ਵਾਅਦੇ ਦੇ ਉੱਤੇ ਖਰੇ ਉਤਰਾਂਗੇ ਜੋ ਵੀ ਮੰਨ ਕੇ ਤੇ ਲੋਕ ਮੈਂ ਦਾ ਆਪਣਾ ਮਾਪੇ ਭਾਈ ਮਾਪੇ ਤਾਂ ਸਾਹਿਬ ਨੇ ਕਿਹਾਗਾ ਵੀ ਅਖੰਡ ਵਾਦ ਕਰਦੇ ਨੇ ਕੁਝ ਚੇਲਿਆਂ ਨੇ ਵੀ ਬਧਨਾਮ ਕਰਾ ਰੱਖਿਏ ਨੇ ਦੰਦੀਆਂ ਉਹਨਾਂ ਤੇ ਅਸੀਂ ਆਪ ਰਣਕੇ ਨੱਥ ਪਾਵਾਂਗੇ ਜਿਹੜਿਆ ਵੀਡੀਓ ਪਾਉਂਗਲੇ ਜਾਂ ਝੂੜੇ ਵਗੈਰਾ ਪਾਉਂਨੇ ਇਹਨਾਂ ਨੂੰ ਅਸੀਂ ਆਪ ਦੇਖਾਂਗੇ ਬਰਨਾਲਾ ਜ਼ਿਲ੍ਹਾ ਦੇ ਵਿੱਚੋਂ ਬਾਕੀ ਇਲਾਹੀ ਦਰਵਾਰ ਵੱਲੋਂ ਜਿੰਨੇ ਅਸੀਂ ਸੁਸਾਇਟੀ ਨਾਲ ਜੁੜੇ ਆ ਪੂਰਾ ਸਾਥ ਦੇਵਾਂਗੇ ਬਰਨਾਲਾ ਜ਼ਿਲ੍ਹਾ ਦੇ ਵਿੱਚੋਂ ਕੋਈ ਐਸਾ ਵੈਸਾ ਕੰਮ ਨਹੀਂ ਕਰਨ ਦੇਵਾਂਗੇ ਮੇਰੀ ਇੰਨੀ ਕੁ ਬੇਨਤੀ ਮੰਨ ਲੀਓ ਹਾਂਜੀ ਬੰਤਾ ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਝੋਪੀ ਗਈ ਹੈ ਜੀ ਜੋ ਸਾਨੂੰ ਸੇਵਾ ਦਿੱਤੀ ਹੈ ਸਾਡੇ ਪਰਦਾਉਣਗੇ ਅਸੀਂ ਬਹੁਤ ਦਿਲੋਂ ਆਪ ਦੇ ਤਨ ਮਨ ਨਾਲ ਉਹ ਸੇਵਾ ਕਰਾਂਗੇ ਜੋ ਸਾਨੂੰ ਸੇਵਾ ਮਿਲੀ ਆ ਅਸੀਂ ਸਾਡੇ ਉਹ ਪੀਰਾਂ ਫਕੀਰਾਂ ਦਾ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੱਕ ਲੈ ਕੇ ਆਂਦਾ ਸਾਨੂੰ ਸੇਵਾ ਦਾ ਮੌਕਾ ਦਿੱਤਾ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਸ਼ੁਕਰਾਨਾ ਸਲਾਮ ਆ ਸਾਡੇ ਪੀਰ ਨੂੰ ਸਾਡੇ ਪੀਰ ਕਰਕੇ ਅੱਜ ਸਾਨੂੰ ਇਹ ਜ਼ਿੰਮੇਵਾਰੀਆਂ ਮਿਲੀਆਂ ਨੇ ਸਾਨੂੰ ਸੇਵਾ ਮਿਲੀ ਆ ਅਸੀਂ ਦਿਲੋਂ ਤਨ ਮਨ ਨਾਲ ਉਹ ਸੇਵਾ ਪੂਰੀ ਕਰਾਂਗੇ ਬੱਬਾ ਕੁਵਾਰ ਜੀ ਇੱਕ ਲਾਸਟ ਕੁਐਸਚਨ ਹੈ ਜੀ ਦੇਖੋ ਜੀ ਮੇਰੀ ਬੇਨਤੀ ਹੈ ਸਾਰੇ ਹੀ ਇਸ ਗੱਦੀ ਨਿਸ਼ੀਨ ਫਕਰਾਂ ਨੂੰ ਕਿ ਕੋਈ ਵੀ ਐਸਾ ਗਲਤ ਕੰਮ ਨਾ ਕੀਤਾ ਜਾਵੇ ਜਿਸ ਦੇ ਨਾਲ ਫਕੀਰੀ ਬਦਨਾਮ ਹੋਵੇ ਸੋ ਸਾਡਾ ਮਤਲਬ ਕਹਿਣ ਦਾ ਇਹੀ ਹੈ ਕਿ ਫਕੀਰੀ ਨੂੰ ਸਾਫ਼ ਸੁਥਰਾ ਰੱਖਿਆ ਜਾਵੇ ਜਿਹੜਾ ਪਖੰਡਵਾ ਦਾ ਨਾਮ ਮਿਲਿਆ ਇਹ ਪਖੰਡਵਾ ਦਾ ਨਾਮ ਜਿਹੜਾ ਫਕੀਰ ਨੂੰ ਨਾਮ ਮਿਲੇ ਚੰਗੀ ਤਰ੍ਹਾਂ ਸਾਫ਼ ਸੁਥਰੀ ਫਕੀਰੀ ਕਰੋ ਤੁਹਾਨੂੰ ਕੋਈ ਰੋਕੂਗਾ ਨਹੀਂ ਅੱਛੇ ਕੰਮ ਕਰੋ ਭਲਾਈ ਦੇ ਨਾਲ ਕੰਮ ਕਰੋ ਔਰ ਸਾਡਾ ਸੰਦੇਸ਼ ਇਹ ਵੀ ਹੈ ਕਿ ਜਿੱਥੇ ਅਸੀਂ ਗੱਦੀਆਂ ਦੀ ਸਾਫ ਸੰਭਾਲ ਵਾਲੀ ਗੱਲ ਕਰਦੇ ਆ ਉੱਥੇ ਅਸੀਂ ਇਹ ਵੀ ਕਹਿੰਦੇ ਆ ਕਿ ਸਾਡੇ ਜਿਹੜੇ ਭਾਈਚਾਰਕ ਸਾਂਝ ਹੈ ਸਾਡੀ ਉਹ ਸਾਡੀ ਭਾਈਚਾਰਕ ਸਾਂਝ ਸਾਡੀ ਹਮੇਸ਼ਾ ਬਰਕਰਾਰ ਰਹਿਣੀ ਚਾਹੀਦੀ ਹੈ ਕਿਸੇ ਵੀ ਤਰ੍ਹਾਂ ਦੇ ਵਿੱਚ ਸਾਡੇ ਭਾਈਚਾਰਕ ਸਾਂਝ ਦੇ ਵਿੱਚ ਖੰਨਲ ਜਿਹੜਾ ਨਹੀਂ ਪੈਦਾ ਹੋਣਾ ਚਾਹੀਦਾ ਚਾਹੇ Hindu ਚਾਹੇ Muslimਾ ਚਾਹੇ ਉਹ Sikh ਭਾਈਚਾਰਾ ਸਾਡਾ ਚਾਹੇ ਉਹ Christian ਨੇ ਅਸੀਂ ਕਹਿੰਦੇ ਆ ਕਿ ਸਾਰੇ ਅਸੀਂ ਪੰਜਾਬ ਦੇ ਰਹਿਣ ਵਾਲੇ ਵਸਨੀਕ ਲੋਗਾ ਤੇ ਅਸਲ ਸਾਡੇ ਪੰਜਾਬ ਔਰ ਸਾਡਾ ਹਿੰਦੁਸਤਾਨ ਵਰਗਾ ਕੋਈ ਸੂਬਾ ਨਹੀਂ ਦਾ ਪੰਜਾਬ ਵਰਗਾ ਸੂਬਾ ਤੇ ਹਿੰਦੁਸਤਾਨ ਦੇਸ਼ ਵਰਗਾ ਸਾਡਾ ਦੇਸ਼ ਨਹੀਂ ਕਿਤੇ ਕਿਉਂਕਿ ਜਿੱਥੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਤੇ ਅਸੀਂ ਵੀ ਆਪਣੇ ਵੱਲੋਂ ਇਹ ਵਿਸ਼ਵਾਸ ਦਵਾਉਂਦੇ ਆ ਕਿ ਜਿਹੜੇ ਵੀ ਸ਼ਰਾਰਤੀ ਅੰਸਰ ਇਸ ਲਾਈਨਾਂ ਨੂੰ ਬਦਨਾਮ ਕਰਦੇ ਔਰ ਖਲਲ ਪੈਦਾ ਕਰਦੇ ਆਪਸੀ ਭਾਈਚਾਰੇ ਦੇ ਵਿੱਚ ਸਾਂਝ ਦੇ ਵਿੱਚ ਅਸੀਂ ਉਹਨਾਂ ਨੂੰ ਨੱਥ ਪਾਵਾਂਗੇ